ਕਿਸੇ ਵੀ ਔਰਫਨਸ ਦੇ ਵਿੱਚ, ਓਲਡ ਏਜ ਹੋਮਸ ਜਾਂ ਕਿਸੇ ਵੀ ਪਿੰਡ ਵਿੱਚ, ਪਰਿਵਾਰ ਵਿੱਚ ਤੁਹਾਨੂੰ ਲੱਗਦਾ ਹੈ ਕਿਸੇ ਨੂੰ ਵੀ ਕਿ ਬੱਚੇ ਪੜ੍ਹਨਾ ਚਾਹੁੰਦੇ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਹੈ, ਅਸੀਂ ਹੈਲਪ ਕਰਨ ਵਾਲੇ ਕੌਣ ਹੁੰਦੇ ਆ ਜੀ? ਪ੍ਰਮਾਤਮਾ ਹੈਲਪ ਕਰਨ ਵਾਲਾ, ਬੰਦਾ ਸਿਰਫ ਇੱਕ ਜ਼ਰੀਆ ਬਣ ਜਾਂਦਾ। ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਆ ਐਨੀ ਟਾਈਮ ਜੀ। ਨੰਬਰ ਹੈ ਜੀ 9501525825। ਪਲੀਜ਼ ਇਹਦੇ ਤੇ ਫੈਨਸ ਨਾ ਫੋਨ ਕਰਨ ਜਾਂ ਹੋਰ ਤਰ੍ਹਾਂ ਦੇ ਕੋਈ ਫਿਲਮਾਂ ਗਾਣੇ ਵਾਲੇ ਕੋਈ ਫੋਨ ਨਾ ਕਰਨ। ਇਹ ਪਲੀਜ਼ ਸਿਰਫ ਸਾਂਝ ਫਾਊਂਡੇਸ਼ਨ ਦਾ ਨੰਬਰ ਹੈ ਔਰ ਅਸੀਂ ਇਸ ਲਈ ਇਹਨੂੰ ਸ਼ੁਰੂ ਕੀਤਾ ਜੀ। ਤੇ ਤੁਹਾਨੂੰ ਕਿਸੇ ਨੂੰ ਵੀ ਲੱਗਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਕਿਤੇ ਹੋ ਸਕਦੀ ਹੈ, ਤੇ ਅਸੀਂ ਹਮੇਸ਼ਾ ਜਿੰਨੇ ਕੁ ਜੋਗੇ ਹੈਗੇ ਆ ਜੀ ਅਸੀਂ, ਸਾਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਤੇ ਸ਼ੁਰੂ ਕਰਨ ਜਾ ਰਹੇ ਹਾਂ। ਬਾਕੀ ਬਾਬਾ ਨਾਨਕ ਸੁੱਖ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।